ਇਸ ਲਈ ਹੈ, ਉਹਨੇ ਕਿਹਾ, ਆਓ ਖਾਓ ਮੁਫਤ, ਮੈਂ ਉਸਦੇ ਕੋਲ ਆਵਾਂਗਾ, ਉਸਦੇ ਨਾਲ ਪ੍ਰਸ਼ਾਦ ਛਕਾਂਗਾ। ਹੁਣ ਮੈਂ ਪ੍ਰਸ਼ਾਦ ਕਿਹਾ ਹੈ ਔਰ ਪ੍ਰਸ਼ਾਦ ਲਫ਼ਜ਼ ਬਾਈਬਲ 'ਚ ਇੱਕ ਵਾਰ ਨਹੀਂ, ਬਹੁਤ ਵਾਰ ਲਿਖਿਆ, ਜਿਹਨੇ ਬਾਈਬਲ ਪੜ੍ਹੀ ਹੈ। ਔਰ ਕੁਝ ਹਨ ਜੋ ਘਮਸਾਨ ਪਾ ਰਹੇ ਹਨ ਔਰ ਤਰ੍ਹਾਂ ਤਰ੍ਹਾਂ ਦੀ ਗੱਲਾਂ ਪਿਛਲੇ ਦਿਨਾਂ 'ਚ ਸੁਣੀਆਂ, ਮੈਂ ਡਿਸਕਸ ਵੀ ਕਰ ਰਿਹਾ। ਮੈਂ ਸੋਚਦਾ ਉਹਨਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਮੈਂ ਮੈਸੇਜ ਵੀ ਭੇਜੇ ਤਾਂ ਸਮਝ ਨਹੀਂ ਲੱਗ ਰਹੀ। ਕੋਈ ਕਹਿ ਰਿਹਾ ਸੀ ਕਿ ਬਾਈਬਲ ਜੋ ਹੈ ਉਸ ਨੂੰ ਅਸੀਂ ਕਹਿੰਦੇ ਮੇਰੀ ਬਾਈਬਲ। ਉਹ ਕਹਿੰਦਾ ਮੇਰੀ ਬਾਈਬਲ ਨਹੀਂ ਕਹਿਣੀ ਕਿਉਂਕਿ ਵਚਨ ਤਾਂ ਆਦਮੀ ਹੈ, ਤਾਂ ਜਦੋਂ ਮੇਰੀ ਕਹਿੰਦੇ ਆ ਇਹ ਅਸੀਂ ਔਰਤ ਕਹਿੰਦੇ ਆ, ਅਸੀਂ ਔਰਤ ਬਣਾਉਂਦੇ ਆ। ਕੋਈ ਵੀ ਚੀਜ਼ ਜਿਹਨੂੰ ਤੁਸੀਂ ਮੇਰੀ ਕਹਿੰਦੇ ਆ, ਔਰਤ ਨਹੀਂ ਬਣਦੀ। ਜੇ ਤੁਸੀਂ ਕਹਿੰਦੇ ਆ ਮੇਰੀ ਕਮੀਜ਼ ਆ, ਤਾਂ ਉਹ ਭਾਸ਼ਾ ਦੀ ਮਰਿਆਦਾ ਹੈ, ਭਾਸ਼ਾ ਦੇ ਕਾਇਦੇ ਹਨ, ਕਾਨੂੰਨ ਹਨ, ਕਰੈਕਟਰਿਸਟਿਕਸ ਹੈ।
ਆਮੀਨ।
ਔਰ ਸਾਨੂੰ ਉਸ ਭਾਸ਼ਾ ਦੇ ਅਨੁਸਾਰ ਚੱਲਣਾ ਹੁੰਦਾ ਹੈ। ਇਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੈਂ ਜੀਵਨ ਦੀ ਰੋਟੀ ਹਾਂ।
ਆਮੀਨ।
ਜੀਵਨ ਦਾ ਰੋਟਾ ਨਹੀਂ ਕਿਹਾ, ਜੀਵਨ ਦਾ ਫੁਲਕਾ ਹਾਂ, ਇਦਾਂ ਨਹੀਂ ਕਿਹਾ। ਇਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੈਂ ਬੇਲ ਹਾਂ,
ਆਮੀਨ।
ਬੇਲਾ ਨਹੀਂ ਕਿਹਾ। ਏਦਾਂ ਤਾਂ ਉਹ ਜੀਵਨ ਦੀ ਨਦੀ ਹੈ।
ਆਮੀਨ।
ਆਮੀਨ। ਸੋ ਆ ਜੋ ਹੈ ਇਹ ਮੇਰੀ ਬਾਈਬਲ ਹੈ, ਕਿਉਂਕਿ ਭਾਸ਼ਾ ਦੀ ਕੋਈ ਮਰਿਆਦਾ ਹੁੰਦੀ ਆ, ਕੁਛ ਤਾਂ ਕੋਈ ਚੀਜ਼ ਤਾਂ ਠੀਕ ਰਹਿਣ ਦੇ। ਹੁਣ ਭਾਸ਼ਾ ਦੇ ਪਿੱਛੇ ਵੀ ਪੈ ਗਏ ਆ। ਇਹ ਮੇਰੀ ਬਾਈਬਲ ਆ, ਲੇਕਿਨ ਬਾਈਬਲ ਦੇ ਵਿੱਚ ਜੋ ਸ਼ਬਦ ਹੁੰਦਾ ਆ,
ਆਮੀਨ।
ਸ਼ਬਦ ਦੇਹਧਾਰੀ ਹੈ। ਜੋ ਲੈਟਰਸ ਹਨ ਭਾਸ਼ਾ ਦੇ ਅਨੁਸਾਰ ਉਹ ਨਰ ਦੇ ਰੂਪ ਚ ਵਰਤੇ ਜਾਂਦੇ ਆ। ਆਮੀਨ। ਤੋ ਬਹੁਤ ਕੁਛ ਹੈ ਬੋਲਣ ਦੇ ਲਈ, ਸਾਡਾ ਵਿਸ਼ਾ ਨਹੀਂ। ਮੈਂ ਸੋਚਦਾ ਕਿ ਉਹ ਭਾਈ ਨੂੰ ਮੈਂ ਸਮਝਾਇਆ, ਉਹ ਹਟ ਨਹੀਂ ਰਿਹਾ, ਜਿਹਨੇ ਕੱਢਿਆ ਆ ਕਿ ਔਰਤ ਨਾ ਕਹੋ, ਇਹਨੂੰ ਬੰਦੇ ਦੇ ਰੂਪ ਚ ਬਾਈਬਲ ਨੂੰ ਲਓ। ਏਦਾਂ ਕਿੱਦਾਂ ਹੋ ਸਕਦਾ? ਸਾਨੂੰ ਭਾਸ਼ਾ ਦੀ ਕੁਛ ਮਾਣ ਮਰਿਆਦਾ ਤਾਂ ਰੱਖਣੀ ਚਾਹੀਦੀ ਆ। ਔਰ ਕੋਈ ਕਹਿ ਰਿਹਾ ਕਿ ਜੈ ਮਸੀਹ ਨਾ ਕਹੋ, ਸ਼ਲੋਮ ਕਹੋ।
ਉਹ ਕਹਿ ਰਿਹਾ ਕਿ ਜਦੋਂ ਜੈ ਮਸੀਹ ਦੀ ਕਹਿੰਦੇ ਹੋ ਤੁਸੀਂ, ਉਦੋਂ ਤੁਸੀਂ ਜੈ ਲੋਕ ਕਹਿੰਦੇ ਇਹਦੀ ਜੈ, ਉਹਦੀ ਜੈ, ਉਹਦੀ ਮੂਰਤੀ ਪੂਜਕ, ਤੇ ਤੁਸੀਂ ਜੈ ਮਸੀਹ ਦੀ ਕਹਿੰਦੇ ਆ ਔਰ ਤੁਸੀਂ ਉਹਨਾਂ ਦੇ ਪਿੱਛੇ ਲੱਗ ਕੇ ਏਦਾਂ ਕਹਿਣ ਲੱਗ ਪਏ। ਇਹ ਜ- ਉਹ ਲੋਕ ਕਹਿ ਰਹੇ ਜਿਨ੍ਹਾਂ ਦੇ ਮੈਂ ਪਿੱਛੇ ਜੇ ਦੇਖਿਆ ਸੀ ਕਿ ਉਹਨੇ ਕਾਰਡ ਛਪਵਾਏ, ਬੜੀ ਮਸ਼ਹੂਰੀ ਕੀਤੀ ਔਰ ਆਪਣੇ ਕਾਰਡ ਦੇ ਉੱਤੇ ਲਿਖਿਆ ਹੁੰਦਾ ਸੀ ਨਾਮ ਅਹ, ਫਲਾਨਾ ਸਿੰਘ ਆਤਮਿਕ ਯਹੂਦੀ। ਬਹੁਤ ਹੈਰਾਨੀ ਹੁੰਦੀ ਸੀ, ਸਪਿਰਚੁਅਲ ਜਿਊਜ਼ ਇਹ ਲਿਖਣ ਲੱਗ ਪਏ। ਥੱਕਦੇ ਨਹੀਂ, ਥੱਕਦੇ ਨਹੀਂ, ਬਹੁਤ ਹੈਰਾਨੀ। ਪੁੱਠੇ ਕੰਮ ਤੇ ਵਿਹਲੇ ਆ, ਜੋ ਮਨ ਚ ਫੁਰਨਾ ਫੁਰਦਾ ਘਰ ਬੈਠਿਆਂ ਨੂੰ ਡਾਟਾ ਪਵਾਇਆ ਹੁੰਦਾ ਮੋਬਾਈਲ ਦੇ ਵਿੱਚ, ਸਾਹਮਣੇ ਮੋਬਾਈਲ ਰੱਖ ਕੇ ਬੋਲ ਦਿੰਦੇ ਆ ਔਰ ਕਹਿੰਦੇ ਪ੍ਰਭੂ ਵੱਲੋਂ ਆ। ਜੋ ਕਹਿੰਦਾ ਬਾਈਬਲ ਨੂੰ, ਹੁਣ ਬਾਈਬਲ ਨੂੰ ਬਾਈਬਲ ਕਵਾਂਗੇ, ਬਾਈਬਲ ਆ ਜਾਂ ਕੁਛ ਏਦਾਂ ਤਾਂ ਨਹੀਂ ਕੁਛ ਕਹਿ ਸਕਦੇ। ਇਹ ਇਹ ਇਹਨੂੰ ਮੈਂ ਸਮਝਾਇਆ ਤੇ ਹਟਦਾ ਨਹੀਂ। ਮੈਂ ਕਿਹਾ ਵੀ ਭਾਈ ਜੀ, ਅਹ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ, ਸਾਨੂੰ ਇਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਦੇਣੀ ਪੈਣੀ ਹੈ। ਕਹਿੰਦਾ ਠੀਕ ਹੈ। ਕਹਿੰਦਾ ਮੇਰੇ ਤੇ ਪ੍ਰਭੂ ਨੇ ਇਹ ਗੱਲ ਪ੍ਰਗਟ ਕੀਤੀ। ਮੈਂ ਕਿਹਾ ਇਹ ਭਰਾਵਾ ਪ੍ਰਭੂ ਵੱਲੋਂ ਨਹੀਂ ਆ, ਲੱਗਦਾ ਇਦਾਂ ਹੀ ਹੁੰਦਾ ਆ, ਲੱਗਦਾ ਇਦਾਂ ਹੀ ਹੁੰਦਾ। ਠੀਕ ਹੈ, ਆ ਪ੍ਰਭੂ ਇਦਾਂ ਦੇ ਕੰਮ ਨਹੀਂ ਕਰਦਾ। ਪ੍ਰਭੂ ਨੇ ਤਾਂ ਆਪ ਉਹ ਲਫ਼ਜ਼ ਵਰਤੇ ਜੋ ਭਾਸ਼ਾ ਚ ਸੀਗੇ। ਪ੍ਰਭੂ ਯੀਸ਼ੂ ਮਸੀਹ ਨੇ ਤਾਂ ਆਪ ਅਰਾਮੀ ਭਾਸ਼ਾ ਬੋਲੀ, ਲਤੀਨੀ ਬੋਲੀ, ਮੈਨੂੰ ਲੱਗਦਾ ਇਬਰਾਨੀ ਤਾਂ ਸੀ ਉਹ। ਔਰ ਪ੍ਰਭੂ ਯੀਸ਼ੂ ਮਸੀਹ ਨੇ ਜਦ ਭਾਸ਼ਾ ਬੋਲੀਆਂ ਹਨ ਤਾਂ ਭਾਸ਼ਾ ਦੀ ਮਰਿਆਦਾ ਜਾਂ ਉਹਦਾ ਜੋ ਭਾਸ਼ਾ ਦਾ ਨਿਯਮ ਹਨ, ਭਾਈ ਪਿਊਸ਼ ਨੂੰ ਜ਼ਿਆਦਾ ਪਤਾ ਇਹਦੇ ਬਾਰੇ, ਕਿਉਂਕਿ ਭਾਈ ਪਿਊਸ਼ ਨੇ ਐਮ ਏ ਕੀਤੀ ਭਾਸ਼ਾ ਦੀ।
ਆਮੀਨ।
ਮੈਂ ਵੀ ਧੰਨਵਾਦ ਕਰਦਾ, ਅਹ ਮੈਨੂੰ ਇਹ ਚੀਜ਼ਾਂ ਵੀ ਤਾਂ ਪਤਾ ਲੱਗੀਆਂ, ਮੈਂ ਵੀ ਭਾਸ਼ਾ ਦੀ ਐਮ ਏ ਕਰਦਾ ਰਿਹਾ ਕਿ ਭਾਸ਼ਾ ਦੀ ਕੁਝ ਨਿਯਮ ਆ, ਕੁਝ ਦਾਇਰੇ ਆ, ਕੁਝ ਹੱਦਾਂ ਆ, ਕੁਝ ਗੁਣ ਹੁੰਦੇ ਆ, ਕੁਝ ਆ। ਤਾਂ ਅਹ, ਤਾਂ ਉਹ ਕਹਿ ਰਹੇ ਪ੍ਰਭੂ ਨੇ ਪ੍ਰਗਟ ਕੀਤਾ। ਸੋ ਜੈ ਮਸੀਹ ਦੀ ਨਹੀਂ ਕਹਿਣਾ, ਸ਼ਲੋਮ ਕਹਿਣਾ। ਸ਼ਲੋਮ ਦਾ ਮਤਲਬ ਆ ਕਿ ਸ਼ਾਂਤੀ ਮਿਲੇ। ਸ਼ਲੋਮ ਦਾ ਮਤਲਬ ਹੈ ਕਿ ਮੈਂ ਤੇਰੇ ਨਾਲ ਸ਼ਾਂਤੀ 'ਚ ਹਾਂ।
ਆਮੀਨ।
ਔਰ ਉਹ ਬਾਹਲਿਆਂ ਨਾਲ ਸ਼ਾਂਤੀ 'ਚ ਨਹੀਂ ਹਨ ਜਿਨ੍ਹਾਂ ਨੂੰ ਸ਼ਲੋਮ ਕਹਿ ਰਹੇ।
ਔਰ ਜਿੱਤੋਂ ਸ਼ਲੋਮ ਕਹਿ ਰਹੇ, ਜਿੱਤ ਕੋ ਕਹਾ ਰਹੇ, ਉਹਦੇ ਤੋਂ ਵੀ ਔਖੇ ਆ। ਸ਼ਲੋਮ ਤਾਂ ਤਦ ਬਣਦਾ ਜੇ ਦੋਨੇ ਅਸੀਂ ਸ਼ਾਂਤੀ 'ਚ ਹਾਂ। ਠੀਕ ਹੈ, ਮੈਂ ਆਪਣੇ ਭਰਾ ਦੇ ਨਾਲ ਸ਼ਾਂਤੀ 'ਚ ਹੈ ਹੀ ਨਹੀਂ, ਸ਼ਲੋਮ ਕਿੱਦਾਂ ਆ? ਪਰ ਮੈਂ ਆਪਣੇ ਭਰਾ ਨਾਲ ਸ਼ਾਂਤੀ 'ਚ ਹੋਵਾਂ ਨਾ ਹੋਵਾਂ, ਮਸੀਹ ਦੀ ਤਦ ਵੀ ਜੈ ਹੈ। ਉਹ ਤਦ ਵੀ ਵਿਜੇਤਾ ਆ, ਉਹ ਤਦ ਵੀ ਜਿੱਤ ਪਾਇਆ ਹੋਇਆ ਹੈ। ਆਮੇਨ। ਇਹ ਜਿਹੜਾ ਆਪਾਂ ਪ੍ਰਚਾਰ ਕਰਦੇ ਸੀ, ਨਾਰੇ ਮਾਰਦੇ ਆ, ਇਹ ਵੀ ਇੱਥੇ ਦਾ ਹੀ ਰਿਵਾਜ ਆ। ਮੈਨੂੰ ਲੱਗਦਾ ਉਹਨਾਂ ਨੂੰ ਸਾਰੇ ਲੋਕਾਂ ਨੂੰ ਹਾਲੇਲੂਇਆ ਏਦਾਂ ਕਰਨੋਂ ਹਟਾਉਣਾ ਪੈਣਾ, ਕਿਉਂਕਿ ਇਹ ਆ ਪ੍ਰਭੂ ਨੇ ਮੈਨੂੰ ਮੌਕਾ ਦਿੱਤਾ। ਮੈਂ ਮੈਨੂੰ ਲੱਗਦਾ ਇੱਕੀ ਖਰੇ ਬਾਈ ਦੇਸ਼ਾਂ ਚ ਘੁੰਮਿਆ, ਪੰਜਾਬ 'ਚ ਹੀ ਜ਼ਿਆਦਾ ਹਾਲੇਲੂਇਆ ਦੇ ਨਾਰੇ ਆ, ਇਹ ਤੋਂ ਬਾਹਰ ਹੈ ਨਹੀਂ, ਕਿਉਂਕਿ ਇਹ ਨਾਰੇ ਲਾਉਣ ਵਾਲੀ ਸਟੇਟ ਆ, ਇਹ ਜਕਾਰੇ ਗਜਾਉਣ ਵਾਲੀ ਜਗ੍ਹਾ ਆ। ਤੇ ਜਕਾਰੇ ਜਿਹੜੇ ਇੱਧਰ ਨੂੰ ਵੀ ਲੱਗਦੇ ਪਹਾੜਾਂ ਵੱਲ ਨੂੰ ਵੀ, ਤੇ ਜਕਾਰੇ ਜਦੋਂ ਇੱਧਰ ਨੂੰ ਜਾਂਦੇ ਪੱਛਮ ਵੱਲ ਨੂੰ ਉੱਧਰ ਵੀ ਲੱਗਦੇ ਆ। ਆ ਤਾਂ ਇਹ ਜਕਾਰੇ ਵੀ ਬੰਦ ਕਰਨੇ ਪੈਣੇ। ਕਿੱਥੋਂ ਤੱਕ ਜਾਓਗੇ? ਜਦੋਂ ਕ- ਉਹ ਉੱਠੇ ਇਹੀ ਬੰਦੇ ਉਹੀ ਆ ਜਿਹੜੇ ਕਹਿੰਦੇ ਖੁਦਾ ਹੀ ਕੋ, ਖੁਦਾ ਹੀ ਕੋ। ਔਰ ਜਦੋਂ ਗੱਲ ਨਹੀਂ ਆ ਰਹੀ ਸੀ, ਮੈਂ ਚੈਟਿੰਗ ਸਾਂਭੀ ਸਾਰੀ ਜਦੋਂ ਹੋਈ, ਇੱਕ ਭਾਈ ਕਹਿੰਦਾ ਕਿ ਭਾਈ ਜੀ ਹੁਣ ਤੁਸੀਂ ਛੱਡਦੇ ਕਿਉਂ ਨਹੀਂ ਤੇ ਕਿੱਥੇ ਤੱਕ ਅਹ, ਜਾਣਾ ਹੁਣ? ਕੀ ਠੀਕ ਆ ਕਿ ਅਸੀਂ ਇਹਦੀ ਖੋਜ ਨਹੀਂ ਕੀਤੀ, ਖੁਦਾ ਸ਼ੁਰੂ ਕਰ ਲਿਆ, ਹੁਣ ਕਦੋਂ ਛੱਡਣਾ? ਮੈਂ ਕਿਹਾ ਉਦੋਂ ਜਦੋਂ ਤੁਸੀਂ ਸਭ ਦੇ ਅੱਗੇ ਮੰਨੋ ਸ਼ਰੇਆਮ ਕਿ ਸਾਡੇ ਕੋਲ ਗਲਤ ਸ਼ੁਰੂ ਹੋ ਗਿਆ, ਅਸੀਂ ਪ੍ਰਭੂ ਦੇ ਭੋਲੇ ਭਾਲੇ ਲੋਕਾਂ ਨਾਲ ਖਿਲਵਾੜ ਕੀਤਾ ਹੈ। ਔਰ ਤਦ ਤੱਕ ਮੈਂ ਕਿਹਾ ਦੌੜੇ ਰਹੋ, ਮੈਂ ਵੀ ਤੁਹਾਡੇ ਪਿੱਛੇ ਪਿੱਛੇ ਦੌੜਾ ਰਹਿਣਾ। ਔਰ ਹੁਣ ਆ ਜੈ ਮਸੀਹ ਦੀ ਨਾ ਕਹੋ ਤਾਂ ਇਹ ਕੋਈ ਪ੍ਰਾਣ ਬਚਾ ਲੈਣ, ਇਹ ਕੋਈ ਯਿਸੂ ਮਸੀਹ ਬਾਰੇ ਕਿਸੇ ਨੂੰ ਦੱਸ ਲੈਣ, ਇਹ ਕੋਈ ਏਦਾਂ ਕਹਿ ਲੈਣ ਕਿ ਵਚਨ ਕਹਿ ਰਿਹਾ ਵਰਦਾਨਾਂ ਨੂੰ ਲੋਚੋ,
Yes,
ਇਹ ਏਦਾਂ ਦੀ ਕੋਈ ਗੱਲ ਕਰ ਲੈਣ ਕਿ ਬਾਈਬਲ 'ਚ ਲਿਖਿਆ ਕਿ ਅਗੰਮ ਵਾਕ ਕਰੋ, ਭਵਿੱਖਬਾਣੀਆਂ ਕਰੋ, ਪਰਾਈ ਭਾਸ਼ਾ ਬੋਲੋ, ਅਨੁਵਾਦ ਕਰੋ।
yeah,
ਉਹ ਇਹ ਤੇ ਜ਼ੋਰ ਥੋੜਾ ਜਿਹਾ ਦੇ ਦੇਣ ਤਾਂ ਕਿਸੇ ਦਾ ਕੋਈ ਭਲਾ ਹੋਵੇ। ਇਹ ਮਨ ਦੇ ਫੁਰਨੇ ਜੋ ਫੁਰ ਰਹੇ, ਉਹਨੂੰ ਪ੍ਰਭੂ ਨੇ ਮੈਨੂੰ ਕਿਹਾ, ਪ੍ਰਭੂ ਨੇ ਦੱਸਿਆ ਇਸ ਤਰ੍ਹਾਂ ਨਹੀਂ ਆ।
ਆਮੇਨ।
ਮੂਸਾ ਨੇ ਜਦੋਂ ਬਾਈਬਲ ਨੂੰ ਲਿਖਿਆ, ਪ੍ਰਭੂ ਨੇ ਲਿਖਵਾਇਆ, ਯਾਨੀ ਕਿ ਪ੍ਰਭੂ ਨੇ ਆਪ ਵੀ ਜਦੋਂ ਲਿਖ ਕੇ ਦਿੱਤਾ, ਠੀਕ ਆ, ਆਗਿਆਵਾਂ ਲਿਖੀਆਂ ਦਸ, ਤਾਂ ਜੋ ਭਾਸ਼ਾ ਦੇ ਤੌਰ ਤੇ ਜੋ ਅਸੀਂ ਨਰ ਦੇ ਰੂਪ ਚ ਕਹਿੰਦੇ ਉਦਾਂ ਹੀ ਆ, ਜੋ ਮਾਦਾ ਦੇ ਰੂਪ ਚ ਕਹਿੰਦੇ ਉਦਾਂ ਹੀ ਆ। ਕੋਈ ਚੀਜ਼ ਹੁਣ ਮਿੱਟੀ ਆ, ਅਸੀਂ ਕਹਿੰਦੇ ਆ ਮਿੱਟੀ ਆ, ਮਿੱਟਾ ਨਹੀਂ ਕਹਿੰਦੇ ਉਹਨੂੰ। ਹੁਣ ਇਹ ਔਰਤ ਬਣ ਗਈ।
ਕਿੰਨੇ ਦਿਮਾਗ ਖੋਖਲੇ। ਠੀਕ ਹੈ, ਕਿਸੇ ਨੂੰ ਏਦਾਂ ਕਹਿਣ ਦੇ ਨਾਲ ਉਹ ਔਰਤ ਹੀ ਆ, ਪਰ ਇਹ ਤਾਂ ਭਾਸ਼ਾ ਆ। ਪ੍ਰਭੂ ਨੇ ਕਿਹਾ, ਮੈਂ ਬੇਲ ਆ, ਤੁਸੀਂ ਮੇਰੀਆਂ ਟਹਿਣੀਆਂ ਆ। ਜੇ ਤੁਹਾਨੂੰ ਟਹਿਣੀਆਂ ਕਹਿਤਾ ਭਾਈਆਂ ਨੂੰ, ਤੇ ਸਾਰੇ ਲੇਡੀਜ਼ ਬਣ ਗਏ, ਬੁੱਢੀਆਂ ਬਣ ਗਏ, ਜਨਾਨੀਆਂ ਬਣ ਗਏ, ਔਰਤਾਂ ਬਣ ਗਏ, ਤੀਵੀਆਂ ਬਣ ਗਏ। ਇਹ ਤਾਂ ਭਾਸ਼ਾ ਹੈ। ਵਿਸ਼ਵਾਸ ਵਿੱਚ ਤਕੜੇ ਰਹੋ। ਜੋ ਗੱਲਾਂ ਤੁਹਾਨੂੰ ਸਿਖਾਈਆਂ ਗਈਆਂ ਹਨ ਪਿਛਲੇ ਸਾਲਾਂ ਦੇ ਦਰਮਿਆਨ, ਉਹਦੇ ਤੇ ਮਜ਼ਬੂਤ ਰਹੋ। ਕਿਸੇ ਵੀ ਕੰਮ ਨੂੰ ਕਰਨ ਲਈ ਕਾਹਲੇ ਨਾ ਪਓ। ਜਿੰਨਿਆਂ ਨੇ ਵੀ ਆਉਣਾ, ਇਹੀ ਕਹਿਣਾ, ਪ੍ਰਭੂ ਨੇ ਮੈਨੂੰ ਦੱਸਿਆ। ਜਿਹੜੇ ਵੀ ਡੁਪਲੀਕੇਟ ਨੇ ਖੜਾ ਹੋਣਾ, ਉਹਨੇ ਇਹੀ ਕਹਿਣਾ, ਪ੍ਰਭੂ ਨੇ ਮੈਨੂੰ ਖੜਾ ਕੀਤਾ। ਔਰ ਤੁਹਾਨੂੰ ਪਤਾ ਕਿ ਜਦੋਂ ਡੁਪਲੀਕੇਟ ਖੜਾ ਹੁੰਦਾ ਔਰ ਇਹ ਕਹਿੰਦਾ ਪ੍ਰਭੂ ਨੇ ਖੜਾ ਕੀਤਾ, ਉਹ ਕਾਹਦੇ ਲਈ ਖੜਾ ਹੁੰਦਾ? ਅਸਲੀ ਚਰਚ ਦੇ ਆਪਣੇ ਅਸਲੀ ਪਾਸਟਰ ਦੇ ਵਿਰੁੱਧ ਖੜਾ ਹੁੰਦਾ ਔਰ ਉਹਦੀ ਸਾਰੀ ਜ਼ਿੰਦਗੀ ਏਦਾਂ ਨਿਕਲਦੀ। ਪੰਦਰਾਂ ਸਾਲ ਪਹਿਲਾਂ ਮੇਰੇ ਜੇ ਤੁਸੀਂ ਸੁਣੋ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਇਹ ਤਾਂ ਅੱਜ ਦੇ ਅੱਜ ਆ, ਉਹ ਭਵਿੱਖਬਾਣੀਆਂ ਆ। ਕਿਆ ਪੰਦਰਾਂ ਸਾਲ ਪਹਿਲੇ। ਸੋ ਆਰਾਮ ਰਹੀਏ, ਸ਼ਾਂਤ ਰਹੀਏ ਔਰ ਅਸੀਂ ਜੋ ਸਿੱਖਿਆ ਆ, ਘਟਨਾਵਾਂ ਘਟਣੀਆਂ ਹਨ, ਹਾਲਾਤ ਇਸ ਤਰ੍ਹਾਂ ਦੇ ਹੋਣੇ ਹਨ। ਲਿਖਿਆ ਬਹੁਤ ਸਾਰੇ ਲੋਕ ਹੋਣਗੇ ਆਪੋ ਆਪਣੇ ਵਿਸ਼ਿਆਂ ਦੇ ਅਨੁਸਾਰ, ਵੱਖ-ਵੱਖ ਉਹਨਾਂ ਦੇ ਸਬਜੈਕਟ ਹੋਣਗੇ, ਵੱਖ-ਵੱਖ ਡਾਕਟਰਿਨ ਹੋਵੇਗੀ, ਅਜਿਹੇ ਪਾਦਰੀ ਬਣ ਜਾਣਗੇ, ਅਜਿਹੀਆਂ ਸੰਗਤੀਆਂ ਬਣ ਜਾਣਗੀਆਂ ਔਰ ਅਜਿਹੇ ਕੰਮ ਉਹ ਤੋਰਨਗੇ ਔਰ ਕੀ ਹੋ ਸਕਦਾ ਤੇ ਚੁਣਿਆ ਹੋਇਆਂ ਨੂੰ ਵੀ ਭੁਲੇਖੇ ਚ ਪਾ ਦਿੰਦੇ, ਭੁਲੇਖੇ ਚ ਪੈ ਸਕਦੇ। ਵਿਸ਼ਵਾਸ 'ਚ ਮਜ਼ਬੂਤ ਰਹੋ, ਆਪਣੇ ਵਿਸ਼ਵਾਸ ਦੇ ਨਾਲ ਫੜੀ ਰੱਖੋ ਉਹਨਾਂ ਚੀਜ਼ਾਂ ਨੂੰ ਜੋ ਤੁਸੀਂ ਇੱਥੋਂ ਸਿੱਖੀਆਂ ਹਨ। ਆਮੀਨ। ਸੋ ਉਹ ਸਾਡੇ ਮੇਜ਼ ਵਿਛਾਉਂਦਾ ਹੈ। ਮੇਜ਼ ਵਿਛਾਏ ਦਾ ਮਜ਼ਾ ਹੀ ਉਦੋਂ ਹੈ ਜਦੋਂ ਤੁਹਾਡੇ ਦੁਸ਼ਮਣਾਂ ਦੇ ਸਾਹਮਣੇ ਪਰਮੇਸ਼ਵਰ ਤੁਹਾਡੇ ਅੱਗੇ ਮੇਜ਼ ਵਿਛਾਵੇ। ਆਮੀਨ। ਤਰੀਕਾ ਹੈ, ਮੇਜ਼ ਤਾਂ ਵਿਛਾਉਂਦਾ ਆ ਤੁਹਾਡੇ ਵੈਰੀਆਂ ਦੇ ਸਾਹਮਣੇ। ਹਾਲੇਲੂਇਆ।